ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਗਵਰਨਮੈਂਟ ਜੌਬ ਅਕੈਡਮੀ ਦੇ ਵਿੱਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬ ਦੀ ਅਪਡੇਟ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ, ਜੀ ਹਾਂ, ਕੋਈ ਵੀ ਪੋਸਟ ਤੁਸੀਂ ਸਮੇਂ ਸਿਰ ਭਰ ਸਕੋ ਔਰ ਸਮਾਂ ਰਹਿੰਦੇ ਤੁਸੀਂ ਉਸ ਪੋਸਟ ਦੇ ਲਈ, ਜੀ ਹਾਂ, ਅਪਲਾਈ ਕਰ ਸਕੋ, ਡਿਟੇਲ ਲੈ ਸਕੋ। ਤਾਂ ਚਲੋ ਜਾਣਦੇ ਹਾਂ, ਇਸ ਵੀਡੀਓ 'ਚ ਬਹੁਤ ਅੱਛੀ, ਜੀ ਹਾਂ, ਪੋਸਟਾਂ ਨਿਕਲੀਆਂ ਨੇ, ਫਾਰਮ ਨਿਕਲੇ ਨੇ ਜਿਹੜੇ ਕਿ ਤੁਸੀਂ ਭਰ ਸਕਦੇ ਹੋ ਅਗਸਤ ਦੇ ਮਹੀਨੇ ਦੇ ਵਿੱਚ। ਤਾਂ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੋਣ ਵਾਲੀ ਹੈ, ਤੁਸੀਂ ਧਿਆਨ ਨਾਲ ਦੇਖਣੀ ਹੈ। ਕਿਹੜੇ ਕਿਹੜੇ ਫਾਰਮ ਤੁਸੀਂ ਭਰ ਸਕਦੇ ਹੋ ਅਗਸਤ ਵਿੱਚ, ਬਹੁਤ ਹੀ ਤਰਤੀਬ ਵਾਈਜ਼ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀਡੀਓ ਅੱਛਾ ਲੱਗਿਆ ਤਾਂ। ਤਾਂ ਚਲੋ ਜਾਣਦੇ ਹਾਂ। ਉਸ ਤੋਂ ਪਹਿਲਾਂ ਇੱਕ ਗੱਲ ਕਵਾਂਗੇ, ਅਗਰ ਤੁਸੀਂ ਉਹਨਾਂ ਦੀ ਨੋਟੀਫਿਕੇਸ਼ਨ ਦੀ PDF download ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਨਾਲ ਦੇ ਨਾਲ ਟੈਲੀਗ੍ਰਾਮ ਦੇ ਉੱਤੇ PDF apply ਕਰ ਦਿੱਤੀ ਜਾਂਦੀ ਹੈ, ਪ੍ਰੋਵਾਈਡ ਕਰ ਦਿੱਤੀ ਜਾਂਦੀ ਹੈ। ਤੁਸੀਂ ਸਾਡਾ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰ ਲਓ, ਉੱਥੇ ਤੁਹਾਨੂੰ ਉਹਦਾ ਲਿੰਕ ਤੁਹਾਨੂੰ ਅਸੀਂ ਕਮੈਂਟ ਬਾਕਸ 'ਚ ਦੇ ਦਾਂਗੇ। ਜੀ ਹਾਂ, ਉੱਥੇ ਜਾ ਕੇ ਤੁਸੀਂ ਲਿੰਕ 'ਤੇ ਜਾ ਕੇ ਸਾਡਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਿਓ ਤਾਂ ਜੋ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਚਲੋ ਜਾਣਦੇ ਹਾਂ, ਪੋਸਟਾਂ ਬਾਰੇ ਗੱਲ ਕਰਦੇ ਹਾਂ। ਪਹਿਲੀ ਪੋਸਟ ਦੀ ਗੱਲ ਕਰੀਏ ਤਾਂ ਇਹ ਇਸ਼ਤਿਹਾਰ ਨੰਬਰ, ਯਾਨੀ ਕਿ ਜਿਹੜਾ ਕਿ ਤੁਹਾਡੇ ਕੋਲ ਇਸ਼ਤਿਹਾਰ ਨੰਬਰ 12 ਆਫ 2024 PSSSB ਵੱਲੋਂ ਇਹ ਜੋਬ ਜਿਹੜੀ ਕੱਢੀ ਗਈ ਹੈ। ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿਹੜੀ ਕਿਹੜੀ ਪੋਸਟ ਹੈ ਇਹਦੇ ਵਿੱਚ। ਪਹਿਲੀ ਗੱਲ ਤਾਂ ਇਹਦੀ ਲਾਸਟ ਡੇਟ ਜਿਹੜੀ ਹੈ 19 ਅਗਸਤ, ਜੀ ਹਾਂ, ਰੱਖੀ ਗਈ ਹੈ ਅਪਲਾਈ ਕਰਨ ਦੀ। ਲਾਸਟ ਡੇਟ ਤੁਸੀਂ ਅਪਲਾਈ ਕਰ ਸਕਦੇ ਹੋ। ਕਿਹੜੀ ਕਿਹੜੀ ਪੋਸਟ ਹੈ, ਉਹਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਹਾਂ। ਜੀ ਹਾਂ, ਇਹਦੇ ਵਿੱਚ clerk cum data entry operator ਦੀ ਪੋਸਟ ਹੈ, ਗਲਾਸ ਬਲੋਅਰ ਕਮ ਸਟੋਰ ਕੀਪਰ ਦੀ, ਦਾ ਐਗਜ਼ਾਮ ਵੀ ਜਲਦੀ ਹੋ ਜਾਏਗਾ। ਟੋਟਲ 26 ਪੋਸਟਾਂ ਨੇ। ਬਾਕੀ ਸਾਰਾ ਕੁਝ, ਜੀ ਹਾਂ, ਉਵੇਂ ਰਹਿਣ ਵਾਲਾ ਹੈ, ਜੋ ਕਿ ਕੁਆਲੀਫਿਕੇਸ਼ਨ ਆਪਣੇ ਅਕੋਰਡਿੰਗ ਟੂ ਗ੍ਰੈਜੂਏਸ਼ਨਸ, ਠੀਕ ਹੈ, ਜਾਂ ਅਕੋਰਡਿੰਗ ਟੂ ਜਿਹੜੇ ਕੈਟਾਗਰੀ ਤੁਹਾਨੂੰ ਦਿਖਾਈ ਦਿੰਦੇ ਆ। ਆਹ ਦੇਖੋ, ਗ੍ਰੈਜੂਏਟ ਮੰਗੀ ਗਈ ਹੈ ਕਲਰਕ ਦੇ ਵਿੱਚ, ਕਲਰਕ ਦੇ ਵਿੱਚ ਗ੍ਰੈਜੂਏਸ਼ਨ ਮੰਗੀ ਗਈ ਹੈ। ਗਲਾਸ ਬਲੋਅਰ ਦੇ ਵਿੱਚ BSc, data entry operator 'ਚ 10ਵੀਂ ਤੇ 12ਵੀਂ ਪਾਸ ਮੰਗੀ ਗਈ ਹੈ। ਲਾਇਬ੍ਰੇਰੀਅਨ 'ਚ ਬੈਚਲਰ ਡਿਗਰੀ ਮੰਗੀ ਗਈ ਹੈ। AC operator 'ਚ ITI degree ਮੰਗੀ ਗਈ ਹੈ। ਸੋ ਇਹ ਤੁਸੀਂ PDF ਨਾਲ ਦੇ ਨਾਲ ਤੁਹਾਨੂੰ ਹੁਣੀ ਮੈਂ ਅਪਲੋਡ ਕਰ ਦੇਣੀ ਹੈ ਉਹਦੇ ਦੇ, ਕੀ ਨਾਮ ਹੈ ਆਪਣਾ, ਟੈਲੀਗ੍ਰਾਮ ਚੈਨਲ ਤੇ, ਉੱਥੇ ਜਾ ਕੇ ਤੁਸੀਂ ਇਸ ਨੂੰ ਚੈੱਕ ਕਰ ਸਕਦੇ ਹੋ। ਅਗਲੀ ਪੋਸਟ ਵੱਲ ਵਧਦੇ ਹਾਂ। ਇਹ ਪੋਸਟ ਨਾਲ ਦਾ ਨੋਟ ਕਰ ਲਓ, ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਵੱਲੋਂ, ਯਾਨੀ ਕਿ ਇਹ ਜਿਹੜੀ ਐਡਵਰਟਾਈਜ਼ਮੈਂਟ 12 PSSSB ਵੱਲੋਂ ਕੱਢੀ ਗਈ ਹੈ 2024 ਦੇ ਲਈ। ਚਲੋ ਅੱਗੇ ਵਧਦੇ ਹਾਂ। ਅਗਲੀ, ਜੀ ਹਾਂ, ਪੋਸਟ ਦੀ ਗੱਲ ਕਰੀਏ, ਅਗਲੀ ਜਿਹੜੀ ਪੋਸਟ ਹੈ ਆਪਣੇ ਕੋਲ, ਉਹਦਾ ਜਿਹੜਾ ਕਿ ਲਾਸਟ ਡੇਟ ਹੈ ਉਹਦੀ ਵੀ 19 ਅਗਸਤ ਰੱਖੀ ਗਈ ਹੈ ਸ਼ਾਮ ਦੇ ਵਿੱਚ ਤੱਕ, ਠੀਕ ਹੈ। 19 ਅਗਸਤ ਤੱਕ ਤੁਸੀਂ ਭਰ ਸਕਦੇ ਹੋ। ਕਿਹੜੀ ਕਿਹੜੀ ਪੋਸਟਾਂ ਨੇ, ਐਡਵਰਟਾਈਜ਼ਮੈਂਟ ਨੰਬਰ ਕਿਹੜੀ ਹੈ, ਪਹਿਲਾਂ ਉਹ ਦਿਖਾ ਦਈਏ ਤੁਹਾਨੂੰ। ਐਡਵਰਟਾਈਜ਼ਮੈਂਟ ਨੰਬਰ ਇਹ ਹੈਗੀ ਹੈ ਜੀ 13 ਆਫ 2024, 13 ਆਫ 2024। ਪੋਸਟਾਂ ਦੀ ਗੱਲ ਕਰੀਏ, ਅਗਰ ਤੁਸੀਂ ਪ੍ਰੋਗਰਾਮਰ ਬਣਨਾ ਚਾਹੁੰਦੇ ਹੋ, ਜਨਰਲ ਦੀਆਂ ਪੋਸਟਾਂ ਨੇ, Junior Environmental Engineer, Junior Scientific Officer ਦੀਆਂ ਪੋਸਟਾਂ ਨੇ। ਇਹ ਸਾਰੀਆਂ ਪੋਸਟਾਂ ਇਸ ਦੇ ਅੰਤਰਗਤ ਰੱਖੀ ਗਈਆਂ ਨੇ। ਹੋਰ ਵੀ ਨੇ, ਅਸਿਸਟੈਂਟ ਪ੍ਰੋਗਰਾਮਰ, ਟੋਟਲ 15 ਪੋਸਟਾਂ ਨੇ। ਔਰ ਇਹਦੇ ਵਿੱਚ ਪ੍ਰੋਗਰਾਮਰ ਦੇ ਲਈ MCA, junior environmental ਲਈ ਸਿਵਲ ਇੰਜੀਨੀਅਰਿੰਗ, ਸਾਇੰਟੀਫਿਕ ਆਫੀਸਰ ਦੇ ਲਈ ਮਾਸਟਰ ਡਿਗਰੀ ਲਾਈਫ ਸਾਇੰਸ ਜਾਂ ਬੇਸਿਕ ਸਾਇੰਸ, ਅਸਿਸਟੈਂਟ ਪ੍ਰੋਗਰਾਮਰ ਲਈ ਗ੍ਰੈਜੂਏਟ ਸਾਇੰਸ ਚਾਹੀਦੀ ਹੈ, ਕੇਅਰ ਟੇਕਰ ਲਈ ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ 'ਚ ਚਾਹੀਦਾ। ਸੋ ਇਹ ਸੀ ਪੋਸਟ ਬਾਰੇ ਜਾਣਕਾਰੀ, ਮਤਲਬ ਕਿ ਕਿਹੜੇ ਪੋਸਟ ਹੈ ਇਹ। ਹੈਗੀ ਹੈ ਜੀ ਤੁਹਾਡੇ ਸਾਹਮਣੇ ਐਡਵਰਟਾਈਜ਼ਮੈਂਟ 13 ਆਫ 2024। ਇਹ ਵੀ ਤੁਸੀਂ PSSSB ਦੀ ਵੈਬਸਾਈਟ ਤੇ ਜਾ ਕੇ ਭਰ ਸਕਦੇ ਹੋ। ਨਹੀਂ ਪਤਾ ਲੱਗਾ ਤੁਹਾਨੂੰ ਲਿੰਕ ਦੇ ਦਾਂਗੇ। ਆਹ ਲਿੰਕ ਤੇ ਜਾ ਕੇ, ਜਿਹੜਾ ਤੁਹਾਨੂੰ ਆਹ ਲਿੰਕ ਦਿਖ ਰਿਹਾ ਹੈ, ਇਹ ਲਿੰਕ ਤੇ ਜਾ ਕੇ ਸਭ ਤੋਂ ਉੱਪਰ ਤੁਹਾਡਾ ਬਲੂ ਕਲਰ ਦੇ ਵਿੱਚ ਲਿੰਕ ਦਿਖ ਰਿਹਾ, ਇੱਥੇ ਜਾ ਕੇ ਤੁਸੀਂ ਇਸ ਲਿੰਕ ਤੇ ਜਾ ਕੇ ਭਰ ਸਕਦੇ ਹੋ। ਚਲੋ ਅਗਲੀ ਪੋਸਟ ਵੱਲ ਵਧਦੇ ਹਾਂ। ਅਗਲੀ ਪੋਸਟ ਦੀ ਗੱਲ ਕਰੀਏ, ਇਹ PSSSB ਵੱਲੋਂ 9, ਜੀ ਹਾਂ, ਐਡਵਰਟਾਈਜ਼ਮੈਂਟ 2024 ਦਾ। ਇਹਦੀਆਂ ਗਿਣਤੀਆਂ ਟੋਟਲ 13 ਨੇ ਅਸਾਮੀਆਂ ਦੀਆਂ। ਟੈਲੀਫੋਨ ਆਪਰੇਟਰ, ਵਰਕ ਮਿਸਤਰੀ, ਕੂਪਨ ਕਲਰਕ, ਪਲੰਬਰ ਦੀਆਂ ਪੋਸਟਾਂ ਰੱਖੀਆਂ ਗਈਆਂ ਨੇ ਇਹਦੇ ਵਿੱਚ। ਅਗਰ ਗੱਲ ਕਰੀਏ, ਲਾਸਟ ਡੇਟ 14 ਅਗਸਤ ਰੱਖੀ ਗਈ ਇਹਦੇ ਵਿੱਚ। 14 ਅਗਸਤ ਧਿਆਨ ਨਾਲ ਤੁਸੀਂ ਨੋਟ ਕਰ ਲੈਣੀ ਹੈ। ਐਡਵਰਟਾਈਜ਼ਮੈਂਟ ਨੰਬਰ 9, ਜੀ ਹਾਂ, ਆਫ 2024 the work ਮਿਸਤਰੀ ਦੀ ਪੋਸਟਾਂ ਨੇ। ਅਗਰ ਆਪਾਂ ਯੋਗਤਾ ਦੀ ਗੱਲ ਕਰੀਏ, ਵਰਕ ਮਿਸਤਰੀ ITI certificate ਚਾਹੀਦਾ ਹੈ ਤੁਹਾਡੇ ਕੋਲ। ਕੂਪਨ ਕਲਰਕ ਲਈ ਬੈਚਲਰ ਡਿਗਰੀ ਚਾਹੀਦੀ ਹੈ ਕਮਰਸ ਦੇ ਵਿੱਚ ਕਲਰਕ ਦੇ ਲਈ। ਪਲੰਬਰ ਦੇ ਲਈ ਨੈਸ਼ਨਲ ਟ੍ਰੇਡ ਸਰਟੀਫਿਕੇਟ ਹੋਣਾ ਚਾਹੀਦਾ ਹੈ ਪਲੰਬਿੰਗ ਦੇ ਵਿੱਚ। ਕਾਰਪੈਂਟਰ ਲਈ ਨੈਸ਼ਨਲ ਟ੍ਰੇਡ ਸਰਟੀਫਿਕੇਟ ਕਾਰਪੈਂਟਰੀ 'ਚ। ਟੈਲੀਫੋਨ ਆਪਰੇਟਰ ਦੇ ਲਈ, ਜੀ ਹਾਂ, ਟੈਲੀਫੋਨ ਆਪਰੇਟਰ ਲਈ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਔਰ ਹੋਟਲ ਰਿਸੈਪਸ਼ਨ 'ਚ ਦੇ ਬੁੱਕ ਕੀਪਿੰਗ ਦੇ ਵਿੱਚ ਤੁਹਾਡੇ ਕੋਲ ਡਿਪਲੋਮਾ ਹੋਣਾ ਚਾਹੀਦਾ ਹੈ ਜਾਂ should possesses computer information technology, ਯਾਨੀ ਕੰਪਿਊਟਰ ਦਾ 120 ਘੰਟੇ ਵਾਲਾ ਜਿਹੜਾ ਕੋਰਸ ਹੁੰਦਾ ਟੈਲੀਫੋਨ ਆਪਰੇਟਰ ਲਈ, ਤੁਸੀਂ ਇਹਦੇ ਲਈ ਕਰ ਸਕਦੇ ਹੋ ਅਪਲਾਈ, ਠੀਕ ਹੈ। ਔਰ ਅੱਗੇ ਇਹ ਸਾਰੀਆਂ ਪੋਸਟਾਂ ਸੀਗੀਆਂ, ਜੀ ਹਾਂ, ਕਿਹੜਾ ਆਪਣੇ ਕੋਲ ਇਹ ਸੀਗੀਆਂ ਐਡਵਰਟਾਈਜ਼ਮੈਂਟ ਨੰਬਰ 9 ਆਫ 2024 the last date 14 ਅਗਸਤ ਹੈ, ਤੁਸੀਂ ਇਸ ਨੂੰ ਫਿਲ ਕਰ ਸਕਦੇ ਹੋ। ਕਰੀਏ, ਜੀ ਹਾਂ, ਅਗਰ ਅਸੀਂ ਤਾਂ ਐਡਵਰਟਾਈਜ਼ਮੈਂਟ ਨੰਬਰ 8 ਆਫ 2024, ਇਹਦੀ ਲਾਸਟ ਡੇਟ 20 ਅਗਸਤ ਰੱਖੀ ਗਈ ਹੈ। ਔਰ ਇਹਦੇ ਵਿੱਚ ਜਿਹੜੀਆਂ ਪੋਸਟਾਂ ਦੀ ਗੱਲ ਕਰੀਏ ਤਾਂ ਬਹੁਤ ਅੱਛੀਆਂ ਵਾਰਡਰ ਦੀਆਂ ਪੋਸਟਾਂ ਨੇ ਜੋ ਕਿ ਅਪਲਾਈ ਕਰ ਸਕਦੇ ਨੇ, ਠੀਕ ਹੈ। ਕੁਆਲੀਫਿਕੇਸ਼ਨ 10ਵੀਂ, ਪਲੱਸ 2 ਪਾਸ ਹੋਣੀ ਚਾਹੀਦੀ ਹੈ ਔਰ ਇਹਦੇ ਥੋੜ੍ਹੀ ਏਜ ਜਿਹੜੀ ਹੈ ਉਹ 18 ਤੋਂ 27 ਜਾਂ 28 ਸਾਲ ਤੱਕ, ਜੀ ਹਾਂ, ਰੱਖੀ ਗਈ ਹੈ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਜਨਰਲ ਵਗੈਰਾ ਕੈਟਾਗਰੀ ਦੇ ਲਈ ਬਾਕੀ ਕੁਆਲੀਫਿਕੇਸ਼ਨ ਨਾਲ ਨਾਲ ਲਿਖੀ ਗਈ ਹੈ ਇੱਥੇ।
ਔਰ ਫਿਜ਼ੀਕਲ ਐਫੀਸ਼ੀਐਂਸੀ ਟੈਸਟ ਰੱਖਿਆ ਗਿਆ। ਦੋਨਾਂ ਲਈ ਹੈ, ਫੀਮੇਲਸ ਤੇ ਮੇਲਸ ਦੇ ਲਈ। 10+2 ਪਾਸ ਹੋਣੀ ਚਾਹੀਦੀ ਹੈ। ਬਾਕੀ ਸਾਰਾ ਡਿਟੇਲ ਦਿੱਤੀ ਗਈ ਹੈ। ਇਹ ਨਾਲ ਦੇ ਨਾਲ ਤੁਹਾਨੂੰ ਅਸੀਂ ਅਪਲਾਈ ਕਰਨ ਦੀ, ਜੀ ਹਾਂ, ਨਾਲ ਦੇ ਨਾਲ ਇਹ ਸਾਰਾ ਨੋਟੀਫਿਕੇਸ਼ਨ ਤੁਹਾਨੂੰ ਟੈਲੀਗ੍ਰਾਮ ਤੇ ਨਾਲ ਦੇ ਨਾਲ ਦੇ ਦਾਂਗੇ। ਤਾਂ ਅਸੀਂ ਕਵਾਂਗੇ ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਦਾਂਗੇ ਟੈਲੀਗ੍ਰਾਮ ਦਾ। ਟੈਲੀਗ੍ਰਾਮ ਜ਼ਰੂਰ ਜੁਆਇਨ ਕਰ ਲਿਆ ਜਾਵੇ। ਟੈਲੀਗ੍ਰਾਮ ਸਾਡਾ ਦਾ ਲਿੰਕ ਤੁਹਾਨੂੰ ਕਮੈਂਟ ਬਾਕਸ 'ਚ ਦੇ ਦਾਂਗੇ। ਕਮੈਂਟ ਵਿੱਚ ਜਾ ਕੇ ਤੁਸੀਂ ਉਸ ਨੂੰ ਕਲਿੱਕ ਕਰਕੇ ਜੁਆਇਨ ਕਰ ਲਿਓ। ਅਗਲੀ ਪੋਸਟ ਵੱਲ ਵਧਦੇ ਹਾਂ ਔਰ ਜਾਣਦੇ ਹਾਂ ਕਿਸ ਤਰ੍ਹਾਂ ਤੁਸੀਂ ਅਪਲਾਈ ਕਰਨਾ ਹੈ। ਸੋ ਇਹ ਸੀਗੀ ਜੇਲ੍ਹ ਵਾਰਡਨ ਮੈਟਰਨ ਦੀ ਪੋਸਟ, ਠੀਕ ਹੈ, ਜੋ ਕਿ ਐਡਵਰਟਾਈਜ਼ਮੈਂਟ ਨੰਬਰ 8 ਸੀਗੀ। ਜੀ ਹਾਂ, ਇਹ ਅਗਸਤ ਮਹੀਨੇ ਦੀ, ਜੀ ਹਾਂ, ਅਗਲੀ ਪੋਸਟ ਹੈ ਆਪਣੇ ਕੋਲ 11 ਆਫ, ਜੀ ਹਾਂ, ਐਡਵਰਟਾਈਜ਼ਮੈਂਟ ਨੰਬਰ 11। ਅਗਰ ਆਪਾਂ ਗੱਲ ਕਰੀਏ ਐਡਵਰਟਾਈਜ਼ਮੈਂਟ ਨੰਬਰ 11, 11 ਆਫ, ਇਹ ਸਟੈਨੋ ਟਾਈਪਿਸਟ ਦੀਆਂ ਪੋਸਟਾਂ 19 ਮੰਗੀਆਂ ਗਈਆਂ ਨੇ। ਤੁਹਾਡੇ ਕੋਲ ਸਟੈਨੋ ਟਾਈਪਿਸਟ ਦੀਆਂ ਪੋਸਟਾਂ ਮੰਗੀਆਂ ਗਈਆਂ ਨੇ। ਬਹੁਤ ਹੀ ਅੱਛੀ ਪੋਸਟਾਂ ਨੇ, ਤੁਸੀਂ ਇਸ ਨੂੰ ਅਪਲਾਈ ਜ਼ਰੂਰ ਕਰ ਸਕਦੇ ਹੋ। ਇਹਦੇ ਲਈ ਅਗਰ ਕੁਆਲੀਫਿਕੇਸ਼ਨ ਲਾਸਟ ਡੇਟ ਦੀ ਗੱਲ ਕਰੀਏ ਤਾਂ 13 ਅਗਸਤ ਲਾਸਟ ਡੇਟ ਹੈ ਇਹਦੀ। ਔਰ ਇਹਦੇ ਵਿੱਚ ਆਪਣੇ ਕੋਲ ਜਿਹੜਾ ਕਿ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ ਸਟੈਨੋਟਾਈਪਿਸਟ ਦੀ ਪੇ ਸਕੇਲ ਵੀ ਬੜੀ ਅੱਛੀ ਹੈ। ਕੁਆਲੀਫਿਕੇਸ਼ਨ ਦੇ ਲਈ ਤੁਹਾਡੇ ਕੋਲ ਸ਼ੋਰਟ ਹੈਂਡ ਆਉਣੀ ਚਾਹੀਦੀ ਹੈ 60 word per minute in English ਦੇ ਵਿੱਚ। ਗ੍ਰੈਜੂਏਸ਼ਨ ਮੰਗੀ ਗਈ ਹੈ ਅਤੇ ਤੁਹਾਡੇ ਕੋਲ ਜਿਹੜਾ ਕਿ ਟਾਈਪਿੰਗ ਦਾ ਸ਼ੋਰਟ ਹੈਂਡ ਆਉਣਾ ਚਾਹੀਦਾ ਤੁਹਾਨੂੰ, ਜੋ ਕਿ ਔਰ ਜਿਹੜੇ ਕਿ ਇੰਗਲਿਸ਼ ਸ਼ੋਰਟ ਹੈਂਡ ਜੋ ਕਿ 15 ਵਰਡ ਪਰ ਮਿੰਟ ਔਰ ਕੰਪਿਊਟਰ ਦਾ ਸਰਟੀਫਿਕੇਟ ਹੋਣਾ ਚਾਹੀਦਾ। ਉਮਰ ਸੀਮਾ ਉਹੀ ਤੁਹਾਨੂੰ ਪਤਾ ਹੀ ਹੈ, 18 ਤੋਂ 37 ਸਾਲ। ਸੋ ਇਹ ਪੋਸਟਾਂ ਸੀਗੀਆਂ, ਜੀ ਹਾਂ, ਜੋ ਕਿ ਤੁਹਾਡੇ ਲਈ ਲੈ ਕੇ ਆਏ ਹਾਂ ਅਸੀਂ ਬਹੁਤ ਹੀ ਮਹੱਤਵਪੂਰਨ ਅਗਸਤ ਮਹੀਨੇ ਦੀਆਂ। ਵੀਡੀਓ ਅੱਛਾ ਲੱਗਿਆ ਤੁਹਾਨੂੰ, ਸਾਰੀਆਂ ਪੋਸਟਾਂ ਇੱਕੋ ਜਗ੍ਹਾ ਅਸੀਂ ਸਾਰੀਆਂ ਕਲੀਅਰ ਕਰਤੀਆਂ ਨੇ। ਵੀਡੀਓ ਅੱਛਾ ਲੱਗਿਆ ਤਾਂ ਲਾਈਕ ਬਟਨ ਜ਼ਰੂਰ ਦਬਾ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਸਾਰਿਆਂ ਨਾਲ, ਤਾਂ ਜੋ ਸਭ ਨੂੰ ਪਤਾ ਲੱਗ ਸਕੇ ਅਗਸਤ ਮੰਥ ਦੀਆਂ ਕਿਹੜੀ ਕਿਹੜੀਆਂ ਪੋਸਟਾਂ ਨਿਕਲੀਆਂ। ਫਿਰ ਮਿਲਾਂਗੇ, ਤਦ ਤੱਕ ਲਈ ਧੰਨਵਾਦ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ।